ਕਿਸਾਨਾਂ ਵੱਲੋਂ ਦਿੱਤੀ ਪੰਜਾਬ ਬੰਦ ਦੀ ਕਾਲ ਤੋਂ ਬਾਅਦ ਫਿਰੋਜ਼ਪੁਰ ਵਿੱਚ ਅੱਜ ਪੂਰਨ ਤੌਰ ਤੇ ਫਿਰੋਜ਼ਪੁਰ ਬੰਦ ਦਿਖਾਈ ਦੇ ਰਿਹਾ। ਕਿਸਾਨਾਂ ਵੱਲੋਂ ਰੇਲਵੇ ਟਰੈਕ ਜਾਮ ਕੀਤੇ ਗਏ, ਉੱਥੇ ਹੀ ਮੇਨ ਹਾਈਵੇ ਉੱਤੇ ਵੀ ਧਰਨੇ ਲਗਾ ਕੇ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਅਲੱਗ-ਅਲੱਗ ਇਲਾਕੇ ਦੀਆਂ ਹਨ। ਅਗਰ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਸਬਜ਼ੀ ਮੰਡੀ ਵੀ ਪੂਰਨ ਤੌਰ ਤੇ ਬੰਦ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਇਸੇ ਦੇ ਨਾਲ ਅਗਰ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਵਿੱਚ ਵੀ ਪੂਰਨ ਤੌਰ ਤੇ ਦੁਕਾਨਾਂ ਜਿਹੜੀਆਂ ਉਹ ਬੰਦ ਦਿਖਾਈ ਦੇ ਰਹੀਆਂ। ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਥਾਂ-ਥਾਂ ਨਾਕੇ ਵੀ ਜਿਹੜੇ ਆ ਉਹ ਲਗਾਏ ਗਏ ਆ। ਅਗਰ ਰੇਲਵੇ ਟਰੈਕਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਸਵੇਰ ਤੋਂ ਹੀ ਰੇਲਵੇ ਟਰੈਕ ਜਿਹੜੇ ਆ ਉਹ ਜਾਮ ਕੀਤੇ ਗਏ ਆ। ਤਾਂ ਇਸ ਬੰਦ ਦੀ ਕਾਲ ਨੂੰ ਲੈ ਕੇ ਸਥਾਨਕ ਲੋਕਾਂ ਦਾ ਕੀ ਕੁਝ ਕਹਿਣਾ ਹੈ, ਕਿਸਾਨਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕੀ ਨਾਮ ਹੈ ਤੁਹਾਡਾ?
ਪ੍ਰਵੇਸ਼ ਚਾਵਲਾ।
ਕਿੱਥੋਂ ਆਏ ਹੋ?
ਪ੍ਰਵੇਸ਼ ਟਰਾਂਸਪੋਰਟ ਆਪਣੀ ਹੈ ਫਿਰੋਜ਼ਪੁਰ 'ਚ।
ਅੱਛਾ, ਕਿੱਥੇ ਗਏ ਸੀ ਤੁਸੀਂ?
ਮਾਰਕੀਟ ਜਾ ਰਿਹਾ ਸੀ, ਮਾਰਕੀਟ ਬੰਦ ਪਈ ਹੈ।
ਕੋਈ ਦੁਕਾਨ ਨਹੀਂ ਖੁੱਲੀ ਹੋਈ?
ਨਹੀਂ, ਕੋਈ ਦੁਕਾਨ ਨਹੀਂ ਖੁੱਲੀ ਜੀ।
ਸਾਰੀਆਂ ਦੁਕਾਨਾਂ ਬੰਦ ਹੈ।
ਟੋਟਲੀ ਦੁਕਾਨਾਂ ਬੰਦ ਨੇ।
ਇਸ ਚੀਜ਼ ਦੇ ਨਾਲ?
ਅਜੇ ਤਾਂ ਸਵੇਰੇ ਸਵੇਰੇ ਜੀ ਥੋੜੀ ਦੇਰ ਨੂੰ ਦਿੱਕਤ ਆਏਗੀ ਜੀ ਦੁਨੀਆ ਨੂੰ।
ਤਾਂ ਇਹ ਕਿਸਾਨਾਂ ਨੇ ਕਿਹਾ ਸੀਗਾ, ਜਥੇਬੰਦੀਆਂ ਨੇ?
ਕਿਸਾਨਾਂ ਕਰਕੇ ਬੰਦ ਹੈ ਜੀ। ਹਾਂਜੀ।
ਇਹ ਮਸਲੇ ਦਾ ਹੱਲ ਹੋਣਾ ਚਾਹੀਦਾ ਹੈਗਾ, ਕਿਉਂਕਿ ਦੁਕਾਨਾਂ ਜਦੋਂ ਬੰਦ
ਹੱਲ ਤਾਂ ਹੋਣਾ ਚਾਹੀਦਾ, ਸਰਕਾਰ ਕੁਝ ਨਹੀਂ ਕਰਦੀ ਜੀ।
ਹੱਲ ਕਰਨਾ ਚਾਹੀਦਾ ਇਸ ਦਾ।
ਚਾਹੀਦਾ ਤਾਂ ਹੈਗਾ ਹੱਲ ਕਰਨਾ, ਦੁਨੀਆ ਦੁਖੀ ਹੁੰਦੀ ਜੀ, ਸਾਰੇ ਲੋਕੀ ਦੁਖੀ ਨੇ।
ਕੀ ਨਾਮ ਹੈ ਅੰਕਲ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਅੰਕਲ, ਅੱਜ ਬਾਜ਼ਾਰ ਬੰਦ ਹੈ?
ਹਾਂਜੀ, ਸਾਰਾ ਬਾਜ਼ਾਰ ਬੰਦ ਹੈ ਇਸ ਟਾਈਮ ਜੀ।
ਅੱਛਾ, ਇਹ ਕਿਸਾਨਾਂ ਨੇ ਅਪੀਲ ਕੀਤੀ ਸੀ?
ਹਾਂਜੀ।
ਤੇ ਕੋਈ ਵੀ ਦੁਕਾਨ ਹਲੇ
ਅਜੇ ਤੇ ਕੋਈ ਨਹੀਂ ਖੁੱਲੀ ਜੀ।
ਤੇ ਵਪਾਰੀ ਸਮਾਜ ਸਾਥ ਦੇ ਰਿਹਾ ਕਿਸਾਨਾਂ ਦਾ?
ਹਾਂਜੀ, ਵੀ 4 ਵਜੇ ਬਾਜ਼ਾਰ ਬੰਦ ਰਹੇਗਾ ਜੀ। ਹਾਂਜੀ।
ਇਹਨਾਂ ਦਾ ਮਸਲਾ ਵੀ ਹੱਲ ਹੋਣਾ ਚਾਹੀਦਾ, ਰੋਜ਼ ਦਿਹਾੜੀ ਬਾਜ਼ਾਰ ਬੰਦ।
ਹਾਂਜੀ, ਆਹ ਬਾਜ਼ਾਰ ਨੂੰ ਦੁਖੀ ਕਰਦੇ ਜ਼ਿਆਦਾ ਜੀ।
ਰੋਜ਼ ਰੋਜ਼ ਦਿਹਾੜੀ।
ਹਾਂਜੀ, ਕਾਰੋਬਾਰ ਕੋਈ ਚੱਲਦਾ ਹੈ, ਉਦੋਂ ਹੜਤਾਲ ਕਰ ਦਿੰਦੇ ਨੇ।
ਤਾਂ ਸਰਕਾਰ ਨੂੰ ਵੇਖਣਾ ਚਾਹੀਦਾ।
ਚਾਹੀਦਾ ਵੀ ਆ ਧਿਆਨ ਦੇਣ ਚਾਹੀਦਾ ਬਿਜ਼ਨਸ ਵਾਲੇ ਬੰਦਿਆਂ ਨੂੰ, ਕਾਰੋਬਾਰ ਅੱਗੇ ਨਹੀਂ ਹੈਗੇ।
ਕੀ ਨਾਮ ਹੈ ਤੁਹਾਡਾ?
ਸੁਰਿੰਦਰ ਕੁਮਾਰ ਜੀ।
ਜਥੇਬੰਦੀਆਂ ਦੇ ਵੱਲੋਂ ਔਰ ਦੁਕਾਨਦਾਰਾਂ ਦੇ ਵੱਲੋਂ, ਸਾਰੀਆਂ ਯੂਨੀਅਨ ਦੇ ਵੱਲੋਂ ਜਿਹੜਾ ਬਹੁਤ ਵੱਡੇ ਰੂਪ ਦੇ ਵਿੱਚ ਸਮਰਥਨ ਦਿੱਤਾ ਗਿਆ ਹੈ ਔਰ ਅੱਜ ਜਿਹੜੇ ਬਾਜ਼ਾਰ, ਆਵਾਜਾਈ, ਜਿਹੜਾ ਸਾਰਾ ਕੁਝ ਜਿਹੜਾ ਹੈ ਉਹ ਬੰਦ ਹੈ। ਸਾਰੇ ਪੰਜਾਬ ਨੂੰ ਜਿਹੜੀ ਚਿੰਤਾ ਹੈ ਔਰ ਮੋਦੀ ਸਰਕਾਰ ਨੂੰ ਇੱਥੋਂ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਅੱਜ ਦੇਖੋ ਕਿ ਇੱਕ ਆਵਾਜ਼ ਦੇ ਉੱਤੇ ਪੂਰਾ ਪੰਜਾਬ ਜਿਹੜਾ ਹੈ ਉਹ ਬੰਦ ਕਰ ਦਿੱਤਾ ਔਰ ਤੁਸੀਂ ਮੰਗਾਂ ਮੰਨਣ ਨੂੰ ਰਾਜੀ ਨਹੀਂ ਗੇ। ਔਰ ਇਹ ਲੋਕ ਜਿਹੜੇ ਠੰਡ ਦੇ ਦਿਨਾਂ ਦੇ ਵਿੱਚ ਵੀ ਅੱਜ ਜਿਹੜਾ ਹੈ ਕੜਾਕੇ ਦੀ ਠੰਡ ਦੇ ਵਿੱਚ ਜਿਹੜਾ ਅੱਜ ਇੱਥੇ ਬੈਠੇ ਹੋਏ ਨੇ ਔਰ ਮੰਗਾਂ ਜਿਹੜੀਆਂ ਨੇ ਮੋਦੀ ਸਰਕਾਰ ਨੂੰ ਅਪੀਲ ਹੈ ਕਿ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਤੇ ਮੁਲਾਜ਼ਮਾਂ ਸਾਰੇ ਵਰਗ ਦੀਆਂ ਜਿਹੜੀਆਂ ਨੇ ਮੰਗਾਂ ਨੇ ਔਰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ।
ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਇਹ ਜੀ ਸਵੇਰੇ ਅੱਜ 7 ਵਜੇ ਤੋਂ ਲੈ ਕੇ ਸ਼ਾਮਾਂ ਨੂੰ 4 ਵਜੇ ਤੱਕ ਜਿਹੜਾ ਮੋਰਚਾ ਹੈ ਉਹ ਜਾਰੀ ਰਹੇਗਾ।
ਸੰਸਥਾਵਾਂ ਦੇ ਜਿਹੜੇ ਦੁਕਾਨਦਾਰ ਵੀਰ ਤੁਹਾਡੇ ਨਾਲ ਨੇ?
ਬਿਲਕੁਲ, ਜਿਹੜੇ ਆ ਦੁਕਾਨਦਾਰ ਨੇ, ਸੰਸਥਾਵਾਂ ਨੇ, ਉਹ ਵੀ ਸਾਡੇ ਵਿੱਚ ਇੱਥੇ ਜਿਹੜੀਆਂ ਨੇ ਸ਼ਾਮਲ ਹੋਈਆਂ ਨੇ ਔਰ ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਸਾਡੇ ਕੋਲ ਅੱਜ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਪੰਜਾਬ ਬੰਦ ਦੇ ਵਿੱਚ ਜਿਹੜਾ ਸਹਿਯੋਗ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਤੁਹਾਡਾ ਜੀ?
ਸੁਰਜੀਤ ਸਿੰਘ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਲਗਾਤਾਰ 1 ਸਾਲ ਦੇ ਕਰੀਬ ਹੋ ਗਏ ਨੇ, ਖੰਭੂ, ਖਨੌਰੀ ਬਾਰਡਰਾਂ ਦੇ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ 13 ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਮੋਦੀ ਸਰਕਾਰ ਨੇ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਲਾਗੂ ਨਾ ਕਰਨ ਤੇ ਅਤੇ ਉਹਨਾਂ ਤਿੰਨ ਕਾਨੂੰਨਾਂ ਨੂੰ ਤੋੜ ਮਰੋੜ ਕੇ ਜਿਹੜਾ ਇਹ ਦੁਬਾਰਾ ਲਿਆਉਣ ਵਾਸਤੇ ਸਰਕਾਰ ਜਿਹੜੀ ਤੁਲੀ ਹੋਈ ਹੈ, ਉਹਦੇ ਸਬੰਧ ਦੇ ਵਿੱਚ ਅੱਜ ਜੋ ਭਾਰਤ ਬੰਦ ਕਾਲ ਦੀ, ਪੰਜਾਬ ਬੰਦ ਕਾਲ ਦੀ ਦਿੱਤੀ ਗਈ ਸੀ, ਕਾਲ ਦਿੱਤੀ ਸੀ, ਉਹਦੇ ਵਿੱਚ ਭਾਈ ਅਸੀਂ ਆ ਕੇ ਰੇਲਾਂ, ਸਾਰੀ ਆਵਾਜਾਈ, ਸਾਰੇ ਦੁਕਾਨਦਾਰ, ਸਾਰੇ ਮਜ਼ਦੂਰ, ਮੁਲਾਜ਼ਮ, ਕਿਸਾਨ ਵੀਰ, ਸਾਰਿਆਂ ਨੇ ਮਿਲ ਕੇ ਉਹਦਾ ਵੱਡਾ ਸਮਰਥਨ ਕੀਤਾ ਹੈ ਤੇ ਅੱਜ ਪੂਰਾ ਪੰਜਾਬ ਬੰਦ ਹੈ। ਇਸ ਵਾਸਤੇ ਅਸੀਂ ਲੋਕਾਂ ਨੂੰ ਅਪੀਲ ਕਰਨੇ ਆ ਕਿ ਭਾਈ ਇਸ ਮੋਰਚੇ ਨੂੰ ਕਾਮਯਾਬ ਅਤੇ ਸਫਲ ਬਣਾਉਣਾ ਹੈ। ਇਹ ਆਪਣੀਆਂ ਨਿੱਜੀ ਮੰਗਾਂ ਨੇ, ਆਪਣਾ ਹੱਕ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀਆਂ 12-13 ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਤੇ ਇਹਨਾਂ ਕਿਸਾਨਾਂ ਨੂੰ ਖੁਸ਼ੀ-ਖੁਸ਼ੀ ਆਪਣੇ ਘਰਾਂ ਵੱਲ ਭੇਜਿਆ ਜਾਵੇ, ਕਿਉਂਕਿ ਕਿਸਾਨ ਪੰਜਾਬ ਦਾ, ਭਾਰਤ ਦਾ, ਪੂਰੇ ਦਾ ਢਿੱਡ ਭਰਨ ਵਾਲਾ ਹੈ। ਜੇਕਰ ਸਿਆਣੇ ਕਹਿੰਦੇ ਕਿ ਝੋਟਾ ਮਰ ਗਿਆ ਤੇ ਜੂਆਂ ਆਪੇ ਮਰ ਜਾਣੀਆਂ ਨੇ। ਜੇ ਕਿਸਾਨ ਨਾ ਰਿਹਾ ਤੇ ਮੇਰੇ ਵੀਰੋ ਨਾ ਖੇਤੀ ਰਹਿਣੀ, ਨਾ ਉਦਯੋਗ ਰਹਿਣੇ ਨੇ, ਨਾ ਕਾਰਪੋਰੇਟ ਘਰਾਣੇ ਰਹਿਣੇ ਨੇ, ਸਾਰਾ ਕੁਝ ਖਤਮ ਹੋਣਾ ਹੈ। ਇਹਦੇ ਵਾਸਤੇ ਭਾਈ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਨੂੰ ਇਹ ਮੰਗਾਂ ਜਿਹੜੀਆਂ ਨੇ ਦੇਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਜਿਹੜਾ ਤੁਸੀਂ ਲਾਇਆ ਹੈ ਧਰਨਾ ਪੂਰਾ ਦੇਸ਼ ਬੰਦ ਕਰਵਾਉਣ ਦਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਜੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਜਿਹੜਾ ਹੈ, ਪੂਰੇ ਬਾਜ਼ਾਰ, ਪੂਰਾ ਟ੍ਰੇਨ, ਪੂਰੀ ਆਵਾਜਾਈ ਜਿਹੜੀ ਹੈ ਇਹ ਸਾਰੀ ਠੱਪ ਰਹੇਗੀ।
ਤੁਹਾਨੂੰ ਦੁਕਾਨਦਾਰਾਂ ਭਰਾਵਾਂ ਨੇ ਸਾਰਾ ਸਹਿਯੋਗ ਵਧੀਆ ਦਿੱਤਾ?
ਬਿਲਕੁਲ ਜੀ, ਮੁਲਾਜ਼ਮਾਂ ਨੇ ਵੀ, ਦੁਕਾਨਦਾਰਾਂ ਨੇ ਵੀ, ਟਰਾਂਸਪੋਰਟਾਂ ਨੇ ਵੀ, ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੀਆਂ ਯੂਨੀਅਨ ਨੇ, ਸਾਰੀਆਂ ਨੇ ਬਹੁਤ ਵੱਡਾ ਸਮਰਥਨ ਸਾਨੂੰ ਦਿੱਤਾ।
ਅੱਜ ਪੂਰਾ ਮਤਲਬ ਕਿ ਭਾਰਤ ਬੰਦ ਰਹੇਗਾ?
ਹਾਂਜੀ, ਅੱਜ ਪੂਰਾ ਦਿਨ ਪੰਜਾਬ ਬੰਦ ਜਿਹੜਾ ਹੈ, ਉਹ ਰਹੇਗਾ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬੂਟਾ ਸਿੰਘ ਸੇਖੋਂ।